ਜੇ ਪਾਣੀ ਨੂੰ ਨਾ ਇਹਨੂੰ ਧਿਆਨ ਨਾਲ ਦੇਖੀਏ ਆਪਾਂ, ਇਹਦੀ ਡੈਂਸਿਟੀ ਅਲੱਗ ਹੈ ਜੀ ਪਾਣੀ ਨਾਲੋਂ। ਇਹ ਕੁਦਰਤੀ ਵਹਾਵ ਦੇ ਨਦੀਆਂ ਨੇ, ਕੁਦਰਤੀ ਵਹਾਵ ਹੈ ਇਹ। ਜਿਵੇਂ ਬਰਸਾਤ ਪੈਣੀ ਆ, ਜਿਹੜਾ ਉੱਪਰ ਪਹਾੜਾਂ ਤੋਂ ਪਾਣੀ ਇਕੱਠਾ ਹੋ ਕੇ ਪੰਜਾਬ 'ਚ ਦਾਖਲ ਹੁੰਦਾ, ਹਿਮਾਚਲ ਤੋਂ ਹੋ ਕੇ, ਹਰਿਆਣਾ 'ਚ ਨੂੰ ਹੋ ਕੇ, ਇਹ ਕੁਦਰਤੀ ਵਹਾਵ ਹੈ। ਅੱਗੇ ਜਾ ਕੇ ਨਦੀ ਜਾ ਕੇ ਸਤਲੁਜ ਦਰਿਆ ਦੇ ਵਿੱਚ ਪੈਂਦੀ ਹੈ ਜੀ। ਇਹਦੇ ਕੰਢਿਆਂ ਤੇ ਕੀ ਹੋ ਗਿਆ, ਲੋਕਾਂ ਨੂੰ ਬਿਨਾਂ ਦੱਸਿਆਂ, ਬਿਨਾਂ ਪੁੱਛਿਆਂ ਸਰਕਾਰਾਂ ਨੇ, ਅਫਸਰਾਂ ਨੇ ਮਿਲੀ ਭੁਗਤ ਨਾਲ ਫੈਕਟਰੀਆਂ ਲਵਾਤੀਆਂ। ਫੈਕਟਰੀਆਂ ਠੀਕ ਹੈ ਲੱਗ ਗਈਆਂ, ਲੋਕਾਂ ਨੂੰ ਰੁਜ਼ਗਾਰ ਵੀ ਚਾਹੀਦਾ, ਇਕਨੋਮੀ ਵੀ ਸਾਡੀ ਰਨ ਕਰਨੀ ਚਾਹੀਦੀ ਹੈ, ਪਰ ਘੱਟੋ ਘੱਟ ਰੂਲ ਐਂਡ ਰੈਗੂਲੇਸ਼ਨਸ ਜਿਹੜੇ ਉਹ ਤਾਂ ਪੂਰੇ ਹੋਣੇ ਚਾਹੀਦੇ। ਹੁਣ ਜੇ ਇਹ ਪਾਣੀ ਟਰੀਟਡ ਪਾਣੀ ਹੁੰਦਾ ਤਾਂ ਉਰੇ ਆਹ ਹਾਲਾਤ ਨਾ ਹੁੰਦੇ ਜੀ। ਮੈਂ ਹੁਣ ਪਾਣੀ ਚੈੱਕ ਕਰਕੇ ਹਟੇ, ਇਹਦੀ ਡੈਂਸਿਟੀ ਭਾਰੀ ਹੈ ਬਹੁਤ ਜ਼ਿਆਦਾ। ਔਰ ਪਾਣੀ ਦੇ ਵਿੱਚ ਆਪ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਪਾਣੀ ਦੇ ਵਿੱਚ ਨਾ ਇੱਕ ਅਲੱਗ ਕਿਸਮ ਦੀ ਚਿਕਨਾਹਟ ਹੈ ਜੀ ਪਾਣੀ ਦੇ ਵਿੱਚ। ਆਹ ਦੇਖੋ ਹੱਥਾਂ ਦੇ ਉੱਤੇ ਨਾ ਜਿੱਦਾਂ ਘਿਓ ਮਲਿਆ ਹੁੰਦਾ, ਐਦਾਂ ਦੀ ਚਿਕਨਾਹਟ ਹੈ ਇਹ ਪਾਣੀ ਦੇ ਵਿੱਚ। ਔਰ ਉਹੀ ਕਾਰਨ ਹੈ ਕਿ ਇੱਥੇ ਸਕੈਬਿਜ਼ ਦੀ ਪ੍ਰੋਬਲਮ ਆ ਰਹੀ ਹੈ। ਹੁਣ ਇਹ ਪਾਣੀ ਨੇ ਕੀ ਕੀਤਾ, ਇਹ ਪਾਣੀ ਰੀਚਾਰਜ ਹੋ ਰਿਹਾ ਧਰਤੀ ਦੇ ਵਿੱਚ, ਕਿਉਂਕਿ ਥੱਲੇ ਤਾਂ ਪੱਕਾ ਹੈ ਨਹੀਂ, ਨਦੀ ਹੈ ਕੱਚੀ। ਇਹ ਧਰਤੀ ਦੇ ਵਿੱਚ ਰੀਚਾਰਜ ਹੋ ਰਿਹਾ ਲਗਾਤਾਰ, ਇਹ ਜਾ ਕੇ ਇਹਨੂੰ ਇੰਪੈਕਟ ਕਰ ਰਿਹਾ ਦੂਸਰੇ ਪਾਣੀ ਨੂੰ, ਜਿਹੜਾ ਧਰਤੀ ਦੇ ਹੇਠਲਾ ਪਾਣੀ ਹੈ, ਇਹ ਪੀਣ ਵਾਲੇ ਪਾਣੀ ਨੂੰ।
ਪੀਣ ਵਾਲਾ ਪਾਣੀ।
ਉਹਦੇ ਨਾਲ ਕੀ ਹੋਇਆ ਫਿਰ ਆ ਖੇੜੀ ਪਿੰਡ ਦੇ ਵਿੱਚ, ਕਿਉਂਕਿ ਵਹਾਵ ਪਾਣੀ ਦਾ ਹਮੇਸ਼ਾ ਇੱਧਰ ਨੂੰ ਆ, ਲਹਿੰਦੇ ਵੱਲ ਨੂੰ ਆ, ਉਹਦੇ ਨਾਲ ਜਿਹੜੇ ਪਾਣੀ ਆ ਨਦੀ ਦੇ ਛਿਪਦੇ ਪਾਸੇ ਵਾਲੇ ਪਿੰਡ ਆ, ਉਹਨਾਂ ਨੂੰ ਵੱਧ ਨੁਕਸਾਨ ਹੋਇਆ।
ਹਾਂਜੀ,
ਨੁਕਸਾਨ ਇਹਨਾਂ ਨੂੰ ਵੀ ਹੋਇਆ ਉੱਪਰ ਵਾਲਿਆਂ ਨੂੰ ਵੀ, ਪਰ ਇਹਨਾਂ ਨੂੰ ਘੱਟ ਹੋਇਆ ਕਮਾਲਪੁਰ ਵਾਲੀ ਸਾਈਡ ਵਾਲਿਆਂ ਨੂੰ, ਇੱਧਰ ਖੇੜੀ ਵਾਲੀ ਸਾਈਡ ਵਾਲਿਆਂ ਨੂੰ ਵੱਧ ਹੋਇਆ। ਕੈਂਸਰ ਦੀ ਪ੍ਰੋਬਲਮ ਵਧਣ ਲੱਗ ਗਈ ਬੱਚਿਆਂ ਦੇ ਵਿੱਚ। ਹਾਲੇ ਇਹਨਾਂ ਨੇ ਨੋਟ ਨਹੀਂ ਕੀਤਾ, ਬੱਚਿਆਂ ਦੇ ਵਿੱਚ ਬਹੁਤ ਪ੍ਰੋਬਲਮ ਹੋਣਗੀਆਂ, ਯਾਦਦਾਸ਼ਤ ਦੀ ਕਮੀ ਹੋਊਗੀ, ਚਿੜਚਿੜਾਪਨ ਹੋਊਗਾ, ਵਾਲਾਂ ਦੀ ਗਰੋਥ ਰੁਕੀ ਵੀ ਹੋਊਗੀ, ਨੇਲ ਦੇ ਬਹੁਤ ਜ਼ਿਆਦਾ ਇਹਨਾਂ ਨੂੰ ਪ੍ਰੋਬਲਮਸ ਹੋਣਗੀਆਂ, ਸਕਿਨ ਦੀਆਂ ਬਹੁਤ ਪ੍ਰੋਬਲਮਸ ਹੋਣਗੀਆਂ। ਹਾਲੇ ਇਹਨਾਂ ਨੇ ਉਹਨਾਂ ਨੂੰ ਡਿਟੈਕਟ ਨਹੀਂ ਕੀਤਾ ਹੋਣਾ।
ਇੱਥੋਂ ਕੁਝ ਹੀ ਦੂਰੀ ਤੇ ਸਤਲੁਜ ਦਰਿਆ ਦੇ ਵਿੱਚ ਇਹ ਪਾਣੀ ਗਿਰਦਾ ਹੈ, ਉਸ ਕਾਰਨ ਵੀ ਕਾਫੀ ਨੁਕਸਾਨ ਹੈ ਜੋ ਸਤਲੁਜ ਦਰਿਆ ਦੇ ਵਿੱਚ ਵੀ ਕਾਫੀ ਹੈ ਜੋ ਲੋਕ ਸਫ਼ਰ ਕਰਦੇ ਨੇ, ਕਹਿ ਦਈਏ ਤਾਂ ਪਾਣੀ ਪੀਂਦੇ ਵੀ ਨੇ ਉੱਥੇ ਲੋਕ।
ਹਾਂਜੀ, ਨਹੀਂ ਲੜਾਈ ਚੱਲ ਰਹੀ ਹੈ ਉਹਦੇ ਵਾਸਤੇ, ਸਾਫ਼ ਪਾਣੀ ਦੇ ਵਾਸਤੇ ਤਾਂ ਲੜਾਈ ਚੱਲ ਰਹੀ ਹੈ ਪੂਰੀ ਦੁਨੀਆ ਦੇ ਵਿੱਚ। ਇਹ ਲੜਾਈ ਹੈ ਵੀ ਇਹ ਗੰਧਲਾ ਹੋ ਰਿਹਾ ਪਾਣੀ ਜਿਹੜਾ, ਇਹ ਕੁਦਰਤੀ ਰਿਸੋਰਸ ਨੇ ਸਾਡੇ, ਕੁਦਰਤ ਦੀ ਦੇਣ ਹੈ ਸਾਨੂੰ ਸਾਰਿਆਂ ਨੂੰ, ਪਰ ਕੁਝ ਵਪਾਰਕ ਘਰਾਣੇ ਨੇ ਸਰਕਾਰੀ ਮਿਲੀ ਭੁਗਤ ਦੇ ਨਾਲ, ਅਫਸਰਾਂ ਦੀ ਮਿਲੀ ਭੁਗਤ ਦੇ ਨਾਲ, ਸਿਆਸੀ ਲੋਕਾਂ ਦੀ ਮਿਲੀ ਭੁਗਤ ਦੇ ਨਾਲ ਇਹਨੂੰ ਦੂਸ਼ਿਤ ਕਰਨ ਲੱਗੇ ਆ, ਕੁਦਰਤ ਨਾਲ ਖਿਲਵਾੜ ਕਰਨ ਲੱਗੇ ਹੋਏ ਨੇ। ਪਰ ਲੋਕ ਜਾਗਰੂਕ ਹੋ ਰਹੇ ਆ, ਜਿਵੇਂ ਹੁਣ ਅੱਜ ਇੱਥੇ ਆਪਾਂ ਖੜੇ ਆ, ਇੱਥੇ ਵੀ ਇਹ ਲੋਕ ਜਾਗਰੂਕ ਹੋਏ ਪਏ, ਪੀੜਤ ਨੇ ਲੋਕ ਜੀ। ਜਾਗਰੂਕ ਵੀ ਮੈਂ ਕਾਹਦਾ ਸ਼ਬਦ ਵਰਤਾ ਜੀ, ਤਾਂ ਪੀੜਤ ਨੇ ਜੀ। ਇਹਨਾਂ ਦੇ ਪਰਿਵਾਰਾਂ ਦੇ ਵਿੱਚ ਕੈਂਸਰ ਵੜ ਗਿਆ, ਪਰਿਵਾਰਾਂ ਦੇ ਵਿੱਚ ਸਕਿਨ ਦੀਆਂ ਪ੍ਰੋਬਲਮਸ ਆ ਗਈਆਂ, ਪਰਿਵਾਰਾਂ ਦੇ ਵਿੱਚ ਇਹਨਾਂ ਦੇ ਪਰ ਖਰਚੇ ਵਧਣ ਲੱਗ ਗਏ। ਹੁਣ ਬਿਮਾਰੀ ਦੇ ਨਾਲ ਖਰਚੇ ਵੀ ਆਉਣੇ ਜੀ, ਤੇ ਇਨਕਮ ਉਹੀ ਹੈ ਉਨੀ ਹੈ ਜੀ।
ਤੇ ਤੁਸੀਂ ਇਸ ਬਾਬਤ ਕਿਸੇ ਵੱਡੇ ਅਫਸਰ ਨਾਲ ਗੱਲ ਕੀਤੀ?
ਹਾਂਜੀ, ਐਕਸੀਅਨ ਸਾਹਿਬ ਨੂੰ ਫੋਨ ਕੀਤਾ ਸੀ ਜੀ ਪ੍ਰਦੂਸ਼ਣ ਬੋਰਡ ਦੇ ਨੂੰ, ਉਹਨਾਂ ਨੇ ਕਿਹਾ ਵੀ ਐਸਡੀਓ ਸਾਹਿਬ ਨੂੰ ਅਸੀਂ ਭੇਜਦੇ ਹਾਂ, ਤੇ ਅਸੀਂ ਸਾਡੇ ਇਲਾਕਾ ਮੈਜਿਸਟ੍ਰੇਟ ਐਸਡੀਓ ਸਾਹਿਬ ਨੂੰ ਵੀ ਕਾਲ ਕਰੂੰਗੇ, ਉਹਨਾਂ ਨੂੰ ਵੀ ਕਹਿੰਦੇ ਵੀ ਕੋਈ ਨਾ ਕੋਈ ਨੁਮਾਇੰਦਾ ਇੱਥੇ ਭੇਜਣ। ਇਹ ਤਾਂ ਅੱਖੀਂ ਡਿੱਠਾ ਹਾਲ ਹੈ ਜੀ, ਇਹ ਕਿਹੜਾ ਅਸੀਂ ਕੋਈ ਕੋਰਟ ਤੋਂ ਬਣਾ ਦੇਣੀ ਹੈ ਗੱਲ। ਇਹਦੇ ਸੈਂਪਲ ਲੈਣ, ਸੈਂਪਲ ਚੈੱਕ ਕਰ ਲੈਣ। ਆ ਸੈਂਪਲਾਂ ਦੀ ਗੱਲ, ਖੇੜੀ ਪਿੰਡ ਦੇ ਵਿੱਚ ਪਹਿਲਾਂ ਵਾਟਰ ਵਰਕਸ ਨੇ ਪਾਣੀ ਦਾ ਬੋਰ ਕੀਤਾ ਤਾਂ ਟੈਂਕੀ ਸੀਗੀ, ਠੀਕ ਹੈ ਜੀ, ਪਰੰਤੂ ਉੱਥੇ ਦੇ ਪਾਣੀ ਦੇ ਸੈਂਪਲ ਫੇਲ ਹੋ ਗਏ ਜੀ। ਗਰਾਊਂਡ ਵਾਟਰ ਦੇ ਆ ਜੀ, ਧਰਤੀ ਹੇਠਲੇ ਪਾਣੀ ਦੇ ਸੈਂਪਲ ਫੇਲ ਹੋ ਗਏ ਵੀ ਇਸ ਪਿੰਡ ਦੇ ਵਿਚਲਾ ਪਾਣੀ ਪੀਣ ਦੇ ਯੋਗ ਹੈ ਨਹੀਂ।
ਇਹ ਹੁਣ ਇਹ ਉਹ ਇਲਾਕਾ ਜਿਹਨੂੰ ਸਭ ਤੋਂ ਸਾਫ਼ ਸੁਥਰਾ ਇਲਾਕਾ ਮੰਨਿਆ ਜਾਂਦਾ। ਜੇ ਹੁਣ ਇੱਥੇ ਤੱਕ ਇਹ ਮਾਰ ਪੈਣ ਲੱਗੀ, ਅੱਗੇ ਆਉਣ ਵਾਲਾ ਤਾਂ ਭਵਿੱਖ ਸਾਡਾ ਕਾਲਾ ਹੀ ਹੈ ਜੀ। ਆ ਸਮੈਲ ਦੀ ਗੱਲ ਦੱਸੀ ਵੀ ਬੀਬੀਆਂ ਇੱਥੇ ਰਾਤ ਨੂੰ ਘੁੰਮਣ ਵਾਸਤੇ, ਸੈਰ ਕਰਨ ਵਾਸਤੇ ਆਉਂਦੀਆਂ ਦੋਵੇਂ ਵੇਲੇ ਤੇ ਉਹ ਸਮੈਲ ਕਰਕੇ ਵਾਪਸ ਮੁੜ ਜਾਂਦੀਆਂ ਜੀ। ਉਹ ਕਾਰਨ ਆਹ ਆ ਜਿਹੜੀ ਨਦੀ ਸਾਡੇ ਕੋਲ ਆ। ਹੁਣ ਅਫਸਰ ਵੀ ਲੰਘਦੇ ਆ ਜੀ, ਦੇਖੋ ਰਸਤਾ ਸਾਡਾ ਚੱਲਦਾ, ਉਹ ਸਾਹਮਣੇ ਪੁਲ ਹੈ ਜੀ ਵੱਡਾ, ਉੱਥੇ ਨੂੰ ਅਫਸਰ ਲੰਘਦੇ ਆ, ਪ੍ਰਸ਼ਾਸਨਿਕ ਅਫਸਰ ਵੀ ਲੰਘਦੇ ਆ, ਸਿਵਲ ਦੇ ਵੀ ਲੰਘਦੇ ਆ ਔਰ ਸਾਡੇ ਸਿਆਸੀ ਲੋਕ ਵੀ ਲੰਘਦੇ ਆ। ਕੀ ਗੱਲ, ਉਹਨਾਂ ਦੀਆਂ ਅੱਖਾਂ ਦੇ ਉੱਤੇ ਕੁਝ ਅਲੱਗ ਕਿਸਮ ਦੀ ਐਨਕ ਲੱਗੀ ਹੋਈ ਹੈ ਵੀ ਉਹਨਾਂ ਨੂੰ ਦਿਖਦੀ ਨਹੀਂ ਝੱਗਾਂ ਬਣੀਆਂ ਹੋਈਆਂ ਜੀ?
ਰੰਗਲੇ ਪੰਜਾਬ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਬੜੇ ਬੜੇ ਦਾਅਵੇ ਕੀਤੇ ਜਾਂਦੇ ਰੰਗਲਾ ਪੰਜਾਬ ਬਣਾਉਣਾ, ਇਸ ਕਿਵੇਂ ਦੇਖਦੇ?
ਗੰਧਲਾ ਪੰਜਾਬ ਬਣਾਤਾ, ਦਾਅਵਾ ਤਾਂ ਕੀਤਾ ਰੰਗਲੇ ਪੰਜਾਬ ਦਾ, ਗੰਧਲਾ ਪੰਜਾਬ ਬਣਾ ਕੇ ਰੱਖਤਾ ਤੁਹਾਡੇ ਸਾਹਮਣੇ ਹੈ। ਆ ਦੇਖ ਲਓ, ਚਿੱਟੇ ਦਿਨ ਧੱਕੇਸ਼ਾਹੀ ਹੋ ਰਹੀ ਹੈ। ਆ ਪਾਣੀ ਦੀ ਗੂੰਜ ਦੇਖ ਲਓ ਜੀ ਪਿੱਛੇ, ਹੁਣ ਤਾਂ ਕੋਈ ਬਾਰਿਸ਼ ਨਹੀਂ ਪਈ ਜੀ, ਇਹ ਨਦੀਆਂ ਬਾਰਿਸ਼ ਦੇ ਵਿੱਚ ਚੱਲਦੀਆਂ ਨੇ। ਹੁਣ ਜਿਵੇਂ ਦੱਸਿਆ ਬਾਈ ਉਹਨਾਂ ਨੇ ਵੀ ਇੱਥੇ ਸਟੋਰ ਕਰਕੇ ਰੱਖ ਲੈਂਦੇ ਪਾਣੀ, ਨਹੀਂ, ਅਸਲ ਦੇ ਵਿੱਚ ਉਹਨਾਂ ਨੇ ਡੰਪ ਬਣਾਏ ਹੋਏ ਆ ਤਾਂ ਕਿ ਜਦੋਂ ਸੈਟਿੰਗ ਵੈਟਿੰਗ ਹੋ ਜਵੇ, ਉਨੇ ਕੁ ਦਿਨ ਉਹਨਾਂ ਨੂੰ ਮਿਲਦੇ ਆ, ਉਨੇ ਕੁ ਦਿਨ ਦੇ ਵਿੱਚ ਵਿੱਚ ਪਾਣੀ ਕੱਢ ਦਿੰਦੇ ਆ, ਉਹ ਖਾਲੀ ਹੋ ਕੇ ਡੰਪ ਉਹਨਾਂ ਦੇ, ਫਿਰ ਉਹਨੂੰ ਚੋਰੀ ਤੌਰ ਤੇ ਭਰਿਆ ਜਾਂਦਾ। ਔਰ ਜਿਨ੍ਹਾਂ ਫੈਕਟਰੀਆਂ ਦੇ ਵਿੱਚ ਪਾਣੀ ਆਉਂਦਾ, ਉੱਥੇ ਰਿਵਰਸ ਬੋਰਿੰਗ ਵੀ ਹੋਈ ਵੀ ਹੋਊਗੀ, ਮਤਲਬ ਦੁਬਾਰਾ ਤੋਂ ਧਰਤੀ ਦੇ ਵਿੱਚ ਵੀ ਗੰਦਾ ਪਾਣੀ ਪਾਇਆ ਜਾਂਦਾ ਹੋਊਗਾ, ਜ਼ਰੂਰ ਹੋਊਗਾ, ਰਿਵਰਸ ਬੋਰਿੰਗ ਹੋਊਗੀ। ਪਰ ਅਫਸਰਸ਼ਾਹੀ ਮਿਲੀ ਹੋਈ ਹੈ, ਪੋਲੂਸ਼ਨ ਬੋਰਡ ਮਿਲਿਆ ਹੋਇਆ ਜੀ, ਉਹ ਤਾਂ ਆਪ ਤਰੀਕੇ ਦੱਸਦੇ ਨੇ ਕਿਵੇਂ ਚੋਰੀ ਕਰਨੀ ਹੈ, ਕਿਵੇਂ ਕਾਨੂੰਨ ਤੋੜਦੇ ਆ। ਕੋਈ ਨਹੀਂ ਪੁੱਛਦਾ ਜੀ। ਆਮ ਲੋਕਾਂ ਦਾ ਜੀਵਨ ਖਰਾਬ ਆ। ਹੁਣ ਇਹ ਨਦੀ ਦੇ ਵਿੱਚੋਂ ਕਿੰਨੇ ਜੀਵ ਜੰਤੂ ਵੀ ਪਾਣੀ ਪੀਂਦੇ ਹੋਣਗੇ? ਦੇਖੋ, ਕੁਦਰਤ ਦਾ ਇੱਕ ਬੈਲੈਂਸ ਹੈ ਜੀ। ਜੰਗਲੀ ਜੀਵ ਇੱਥੇ ਸਾਡੇ ਭਰੇ ਹੋਏ ਨੇ, ਬਾਰਾਂ ਸਿੰਗੇ ਇੱਥੇ ਨੇ, ਰੋਜ਼ ਨੇ, ਨੀਲ ਗਊਆਂ ਨੇ ਇੱਥੇ, ਪਾੜੇ ਨੇ, ਕੱਕੜ ਨੇ, ਜੰਗਲੀ ਸੂਰ ਆ, ਹੋਰ ਉੱਡਣ ਵਾਲੇ ਪਤਾ ਨਹੀਂ ਕਿੰਨੇ ਕੁ ਪੰਛੀ ਨੇ।
ਵਾਧੂ ਆ ਜੀ, ਵਾਧੂ। ਸੂਰ ਨੇ ਜੀ, ਸੂਰ।
ਹੁਣ ਆਹ ਸਰਦੀਆਂ ਸ਼ੁਰੂ ਹੋ ਗਈਆਂ, ਸਭ ਤੋਂ ਵੱਧ ਜਿਵੇਂ ਹਰੀਕੇ ਪੱਤਣ ਦੀ ਝੀਲ ਤੇ ਪੰਛੀ ਨੇ ਆਉਣਾ, ਉਵੇਂ ਹੀ ਚਮਕੌਰ ਸਾਹਿਬ ਇਲਾਕੇ ਦੇ ਵਿੱਚ ਵੀ ਸਾਈਬੇਰੀਆ ਵਗੈਰਾ ਤੋਂ ਪੰਛੀ ਆਉਂਦੇ ਨੇ।
ਸਭ ਪਾਣੀ ਇੱਥੇ ਹੀ ਪੀਂਦੇ ਨੇ ਜੀ ਉਹ।
ਉਹਨਾਂ ਦਾ ਠਹਿਰ ਆ ਜਿਹੜਾ, ਉਹਨਾਂ ਦਾ ਪੜਾਅ, ਉਹ ਵੀ ਇਹਨਾਂ ਨਦੀਆਂ ਦੇ ਕਿਨਾਰੇ ਹੈ ਜੀ। ਉਹਨਾਂ ਨੇ ਪਾਣੀ ਪੀਣਾ, ਮਰਦੇ ਨੇ ਜੀ। ਹੁਣ ਕੌਣ ਪੁੱਛੂਗਾ ਇੱਥੇ, ਕੌਣ ਪੁੱਛੂਗਾ? ਉਹ ਤਾਂ ਬੇਜ਼ੁਬਾਨ ਨੇ। ਚਲੋ ਅਸੀਂ ਤਾਂ ਫੇਰ ਖੜ ਕੇ ਤੇ ਰੌਲਾ ਰੂਲਾ ਪਾ ਲੈਣਾ, ਉਹਨਾਂ ਦਾ ਰੌਲਾ ਕਿਹਨੇ ਪਾਉਣਾ ਜੀ? ਕਿਸੇ ਨੇ ਨਹੀਂ ਪਾਉਣਾ ਹੈਗਾ। ਮੈਂ ਤਾਂ ਸਮਝ ਨਹੀਂ ਆਉਂਦੀ ਵੀ ਐਡੀ ਇਹ ਬੋਝ ਲੈ ਲੈ ਕੇ ਅਫਸਰ ਜਾਣਗੇ ਕਿੱਥੇ ਜੀ? ਕਿਆ ਕਰਨਾ ਹੈ ਇਹ ਚਾਂਦੀ ਦੇ ਸਿੱਕਿਆਂ ਨੂੰ ਜਿਹੜੇ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਕੇ ਕਮਾਏ ਜਾਣਗੇ? ਸ਼ਰਮ ਆਉਣੀ ਚਾਹੀਦੀ ਹੈ। ਤੇ ਅਸੀਂ ਸਰਕਾਰ ਨੂੰ ਵੀ ਇਹੀ ਬੇਨਤੀ ਅਪੀਲ ਕਰਦੇ ਹਾਂ ਇਲਾਕੇ ਦੇ ਵੱਲੋਂ ਵੀ ਦੇਖੋ, ਆ ਆ ਤਾਂ ਕਿਸੇ ਸਿਆਸੀ ਪਾਰਟੀ ਨਾਲ ਜੁੜੇ ਹੋਏ ਲੋਕ ਨਹੀਂ ਹੈਗੇ, ਇਹ ਤਾਂ ਆਮ ਪਿੰਡਾਂ ਦੇ ਲੋਕ ਨੇ, ਇਹ ਪੀੜਤ ਨੇ ਜੀ।
ਪਿੰਡਾਂ ਦੇ ਲੋਕ,
ਇਹ ਆਪਣੀ ਤਕਲੀਫ ਤੁਹਾਨੂੰ ਦੱਸ ਰਹੇ ਨੇ ਵੀ ਇਹਦੇ ਪੀੜਤ ਦਾ ਹੱਲ ਜ਼ਰੂਰ ਕੀਤਾ ਜਾਵੇ। ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਹੁੰਦੀ ਹੈ, ਵੀ ਕਿਤੇ ਨਾ ਕਿਤੇ ਇਹਨਾਂ ਲੋਕਾਂ ਦਾ ਹੱਲ ਜ਼ਰੂਰ ਕਰਿਆ ਜਾਵੇ। ਇਹਨੂੰ ਰੋਕੋ, ਇਹਨਾਂ ਨੂੰ ਨੱਥ ਪਾਓ ਇਹਨਾਂ ਲੋਕਾਂ ਨੂੰ। ਇਹ ਕਾਰਪੋਰੇਟ ਗੁੰਡੇ ਨੇ, ਇਹ ਇਹ ਸਾਡੀ ਪੌਣ ਪਾਣੀ ਨੂੰ ਗੰਧਲਾ ਕਰਨ ਲੱਗੇ ਹਨ, ਇਹਨਾਂ ਪਰ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਹੁਣ ਤਾਂ ਤੱਥ ਪ੍ਰਮਾਣ ਦੇ ਲੋੜ ਨਹੀਂ। ਹਾਂਜੀ, ਇਹ ਤਾਂ ਸ਼ਹਿਰ ਨੂੰ ਨਾਲ ਰਸਤਾ ਵੀ ਇਹੀ ਹੈ ਪਿੰਡਾਂ ਨੂੰ ਜੀ।
ਕਿੰਨੇ ਪਿੰਡਾਂ ਨੂੰ ਰਸਤਾ ਜੋੜਦਾ ਜੀ ਇਹ ਜਿਹੜਾ ਜਿੱਥੇ ਆਪਾਂ ਇਸ ਸਮੇਂ ਮੌਜੂਦ ਹਾਂ?
ਜੇ ਪਿੰਡਾਂ ਦੀ ਗੱਲ ਕਰੀਏ ਤਾਂ ਸਾਰੇ ਪੰਜਾਬ ਨੂੰ ਜੋੜਦਾ ਜੀ।
ਹੂੰ
ਹੁਣ ਜਿਹੜੇ ਇਹ ਪਿੰਡ ਨੇ, ਇਹਨਾਂ ਦੀ ਰਿਸ਼ਤੇਦਾਰੀਆਂ ਪੂਰੇ ਪੰਜਾਬ ਦੇ ਵਿੱਚ ਨੇ। ਹੁਣ ਜੇ ਕੋਈ ਰਿਸ਼ਤੇਦਾਰ ਆਉਂਦਾ, ਕੋਈ ਪੰਜਾਬ ਦੇ ਦੂਜੇ ਕੋਨੋਂ ਚੱਲ ਕੇ ਆਉਂਦਾ, ਉਹਨੇ ਤਾਂ ਇਸ ਰਸਤੇ ਜਾਣਾ ਜੀ। ਇਹ ਤਾਂ ਪੂਰੇ ਪੰਜਾਬ ਨੂੰ ਇਹਨਾਂ ਪਿੰਡਾਂ, ਇਹ ਪਿੰਡਾਂ ਨੂੰ ਆਪਸ ਵਿੱਚ ਨਹੀਂ, ਪੂਰੇ ਪੰਜਾਬ ਨੂੰ ਇਹਨਾਂ ਪਿੰਡਾਂ ਨਾਲ ਜੋੜਦਾ ਜੀ। ਆਹ ਦਸ ਪੰਦਰਾਂ ਪਿੰਡ ਤਾਂ ਇੱਧਰ ਹੀ ਨੇ ਜੀ, ਹੈਗੇ ਨੇ, ਇੱਕੋ ਰਸਤਾ ਹੈ ਜੀ ਉਹਨਾਂ ਦਾ, ਉਹੀ ਰਸਤੇ ਤੇ ਸਮੈਲ ਆ, ਗੰਦਗੀ ਹੈ ਜੀ, ਕੀ ਕਰੂਗਾ ਕੋਈ ਬੰਦਾ, ਹਨਾ?
ਸਾਰੇ ਪੰਜਾਬ ਦੇ ਲੋਕਾਂ ਨੇ ਕੀ ਦੂਰ ਜਾਣਾ ਹੁੰਦਾ, ਸਾਰੇ ਪੰਜਾਬ ਦੇ ਲੋਕ ਉੱਥੇ ਨੂੰ ਲੰਘਦੇ।
ਇਹ
ਕੀ ਨਾਂ ਹੈ ਜੀ ਆਪਣਾ?
ਕੁਲਜੀਤ ਸਿੰਘ ਨਾਮ ਜੀ, ਪਿੰਡ ਖੇੜੀ ਜਲਾਲਪੁਰ।
ਕਿਵੇਂ ਦੇਖਦੇ ਹੋ ਤੁਸੀਂ ਅੱਜ ਇੱਥੇ ਪਹੁੰਚੇ ਹੋਏ, ਪਾਣੀ ਲਗਾਤਾਰ ਇੱਥੇ ਕਾਫੀ ਦਿਨ ਦਾ ਚੱਲਦਾ ਆ ਰਿਹਾ ਹੈ, ਕਿੱਥੋਂ ਆਇਆ ਪਾਣੀ ਇਹ?
ਪਾਣੀ ਇਹ ਕੁਰਾਲੀ ਫੈਕਟਰੀਆਂ ਤੋਂ ਆਉਂਦਾ ਜੀ।
ਹੂੰ
ਇਹ ਲਗਭਗ ਅੱਜ ਦਾ ਨਹੀਂ, ਕਈ ਸਾਲਾਂ ਤੋਂ ਆਉਂਦਾ, ਪਰ ਇਸ ਵਾਰ ਥੋੜਾ ਜ਼ਿਆਦਾ ਹੀ ਹੈ।
ਹੂੰ
ਜ਼ਿਆਦਾ ਨਹੀਂ, ਬਹੁਤ ਜ਼ਿਆਦਾ ਵੀ। ਇਹਦੇ ਨਾਲ ਸਾਡੇ ਪਿੰਡ 'ਚ ਲਗਭਗ ਭਿਆਨਕ ਬਿਮਾਰੀਆਂ ਕੈਂਸਰ ਵਰਗੀਆਂ।
ਹੂੰ
ਅੱਜ ਤੋਂ ਨਹੀਂ, ਮਤਲਬ ਕਿ ਕਿੰਨੇ ਸਾਡੇ ਪਿੰਡ ਤੋਂ ਘੱਟੋ ਘੱਟ ਪੰਦਰਾਂ ਵੀਹ ਕੇਸ ਹੋ ਗਏ। ਇਹਦਾ ਕੋਈ ਹੱਲ ਨਹੀਂ। ਅਸੀਂ ਪਹਿਲਾਂ ਆਪਣੇ ਪਿੰਡ ਦੇ ਤੌਰ ਤੇ ਲਿਖ ਕੇ ਵੀ ਦਿੱਤਾ ਸੀਗਾ ਡੀਸੀ ਸਾਹਿਬ ਨੂੰ ਤੇ ਹੋਰ ਵੀ ਇੱਧਰ ਉੱਧਰ, ਮਤਲਬ ਕਿ ਜਿਹਨਾਂ ਨੂੰ ਫੈਕਟਰੀ ਗੱਲ ਕੀਤੀ।
ਹੂੰ
ਉਹ ਤੋਂ ਪਹਿਲਾਂ ਜਿਹੜੇ ਸਾਡੇ ਸਰਪੰਚ ਸਾਹਿਬ ਦੀਦਾਰ ਸਿੰਘ ਹੋਏ ਤੇ ਉਹ ਲਗਭਗ ਕਿੰਨੇ ਸਾਲ ਪਹਿਲਾਂ ਰਹੇ, ਉਹਨਾਂ ਨੇ ਇੱਕ ਵਾਰੀ ਬੰਦ ਕਰਾਤਾ ਸੀਗਾ।
ਹੂੰ
ਉਹ ਤੋਂ ਬਾਅਦ ਫੇਰ ਉਦਾਂ ਹੀ ਆ ਜੀ। ਇਹ ਕੋਈ ਕੋਈ ਪ੍ਰਸ਼ਾਸਨ, ਕੋਈ ਹੱਲ ਨਹੀਂ ਹੁੰਦਾ ਇਹਦਾ।
ਹੂੰ
ਤੇ ਲਗਭਗ ਸਾਨੂੰ ਤਾਂ ਇਹੀ ਪ੍ਰੋਬਲਮ ਆ ਜੀ ਵੀ ਜਿਹੜਾ ਇਹ ਪਾਣੀ ਹੈ ਪ੍ਰੋਪਰ ਤੌਰ ਤੇ ਬੰਦ ਕੀਤਾ ਜਾਵੇ।
ਕਿੱਥੋਂ ਆਉਂਦਾ ਪਾਣੀ ਇਹ?
ਇਹ ਕੁਰਾਲੀ ਫੈਕਟਰੀਆਂ ਤੋਂ ਆਉਂਦਾ।
ਕੁਰਾਲੀ ਫੈਕਟਰੀ।
ਕੈਮਿਕ ਨਿਰਾ ਹੀ ਕੈਮ ਬਹੁਤ ਕੈਮੀਕਲ ਆ ਜੀ, ਬਹੁਤ ਗੰਦਾ ਆਂਦਾ ਕੁਰਾਲੀ ਤੋਂ ਹੀ।
ਹੂੰ ਇਹ ਪਹਿਲਾਂ ਵੀ ਆਉਂਦਾ ਇੱਥੇ?
ਪਹਿਲਾਂ ਵੀ ਆਉਂਦਾ ਜੀ, ਇਸ ਵਾਰ ਬਹੁਤਾ ਜ਼ਿਆਦਾ।
ਹਾਂ,
ਬਲਕਿ ਸਾਨੂੰ ਇਹ ਪ੍ਰੋਬਲਮ ਜਿਹੜੀ ਕੈਂਸਰ ਵਾਲੀ ਪ੍ਰੋਬਲਮ ਹੈ ਜੀ, ਇਹ ਸਾਡੇ ਪਿੰਡ ਘੱਟੋ ਘੱਟ ਪੰਦਰਾਂ ਵੀਹ ਕੇਸ ਹੋ ਗਏ। ਹੁਣ ਵੀ ਛੋਟੇ ਛੋਟੇ ਨਿਆਣੇ ਨੂੰ ਵੀ ਨਿਕਲ ਰਿਹਾ ਜੀ, ਕਰੂੰਗੇ ਕਿਆ ਦੱਸੋ।
ਹੂੰ ਤੁਹਾ- ਤੁਹਾਡਾ ਏਰੀਆ ਤਾਂ ਬਹੁਤ ਵਧੀਆ ਏਰੀਆ, ਸ਼ਾਂਤਮਈ
ਪਰਮਜੀਤ ਬੈਠੇ ਤਾਂ
ਬਹੁਤ ਸ਼ਾਂਤਮਈ ਏਰੀਆ ਜੀ, ਪ੍ਰਦੂਸ਼ਣ ਰਹਿਤ ਏਰੀਆ ਜੀ।
ਏਰੀਆ, ਪੋਲੂਸ਼ਨ ਰਹਿਤ ਏਰੀਆ। ਹਾਂ,
ਵੀ ਮੇਰੇ ਮੁੰਡਾ ਮੇਰੇ ਹਾਣ ਦਾ ਜੀ, ਉਹਨੂੰ ਕੈਂਸਰ ਆ, ਉਹ ਪੀਜੀ ਟ੍ਰੀਟਮੈਂਟ ਚੱਲ ਰਿਹਾ ਜੀ।
ਹਾਂ, ਜਾਂ ਸਾਡੀ ਨਦੀ
ਅੱਛਾ,
ਹਾਂਜੀ, ਚਾਲੀ ਤੋਂ ਇਕਤਾਲੀ ਸਾਲ ਦਾ।
ਬਰਸਾਤਾਂ ਭਰ ਕੇ ਆਉਂਦੀਆਂ ਤਾਂ ਹਾਂ, ਸਭ ਦਾ ਪਾਣੀ
ਅੱਗੇ ਪਤਾ ਨਹੀਂ ਅੱਗੋਂ ਕੀ ਹੋਣਾ ਜੀ, ਹੁਣ ਕਿਆ ਹੋਣਾ ਰੱਬ ਜਾਣੇ।
ਹਾਂ, ਸਾਡਾ ਬਹੁਤ ਅਸਰ ਇਹਦਾ।
ਹੂੰ, ਕੀ ਮੰਗ ਕੀ ਹੈ ਹੁਣ ਤੁਹਾਡੀ?
ਮੰਗ ਤਾਂ ਇਹੀ ਹੈ ਜੀ ਵੀ ਇਹ ਬੰਦ ਹੋਣਾ ਚਾਹੀਦਾ, ਇਹ ਪ੍ਰਸ਼ਾਸਨ ਦੇ ਪੂਰਨ ਤੌਰ ਤੇ ਬੰਦ ਹੋਣਾ ਚਾਹੀਦਾ ਜੀ।
ਹਾਂ, ਆਪਣੇ ਨਦੀ ਦਾ ਪੱਤਣ ਦਾ ਬਹੁਤ ਅਸਰ ਆ।
ਪਹਿਲਾਂ ਕਿਤੇ ਵੱਡੇ ਅਧਿਕਾਰੀਆਂ ਨਾਲ ਗੱਲ ਹੋਈ ਤੁਹਾਡੀ?
ਜਾਂ ਬਰਸਾਤਾਂ ਉਹ ਭਰ ਕੇ ਚੱਲਦੀਆਂ ਹੁਣ, ਜੇ ਬੋਰਾ ਪਾਣੀ ਵੱਧ ਜਾਂਦਾ ਜਾਂ ਨਹਿਰ ਦਾ ਨਹੀਂ ਹੈਗਾ ਭਰੋਸਾ
ਪਹਿਲਾਂ ਕਿਸੇ ਅਧਿਕਾਰੀ ਨਾਲ ਨਹੀਂ ਗੱਲ ਹੋਈ।
ਹੂੰ
ਪਹਿਲਾਂ ਇੱਕ ਵਾਰੀ ਪਹਿਲਾਂ ਜਦੋਂ ਸਰਪੰਚ ਸਾਹਿਬ ਬਣੇ ਸੀਗੇ, ਬੜੇ ਪੁਰਾਣੇ ਸਮੇਂ ਦੀ ਗੱਲ ਆ, ਜਦੋਂ ਬੰਦ ਕਰਾਤਾ ਸੀਗਾ ਉਹਨਾਂ ਨੇ।
ਜਿੱਦਾਂ ਨਦੀ ਦਾ।
ਹੂੰ
ਹੁਣ ਕੋਈ ਮਤਲਬ ਕਿ ਬੰਦ, ਹਾਂਜੀ, ਕੋਈ ਨਹੀਂ ਚੱਲਦਾ।
ਕੋਈ ਉੱਤਰ ਨਹੀਂ ਚੱਕ ਰਿਹਾ। ਬਾਪੂ ਜੀ, ਤੁਸੀਂ- ਤੁਹਾਡਾ ਕੀ ਕਹਿਣਾ ਹੈ? ਤੁਸੀਂ ਪੁਰਾਣੇ ਸਮੇਂ ਤੋਂ ਇੱਥੇ ਰਹਿੰਦੇ ਆ ਰਹੇ ਹੋ ਪਿੰਡਾਂ ਦੇ ਨਜ਼ਦੀਕ, ਕਿਆ ਪਹਿਲਾਂ ਵੀ ਪਾਣੀ ਇਸੇ ਤਰੀਕੇ ਨਾਲ ਗੰਦਾ ਪਾਣੀ ਆਉਂਦਾ ਸੀ?
ਇਹ ਪਾਣੀ ਬਹੁਤ ਦੇਰ ਤੋਂ ਆ ਰਿਹਾ ਜੀ, ਬਹੁਤ ਦੇਰ ਤੋਂ ਆ ਰਿਹਾ।
ਬਹੁਤ ਦੇਰ ਤੋਂ ਆ ਰਿਹਾ, ਹੱਲ ਨਹੀਂ ਹੋਇਆ ਕੋਈ?
ਹੱਲ ਪਹਿਲਾਂ ਇੱਕ ਵਾਰ ਹੋ ਗਿਆ ਸੀ ਜੀ, ਆਪਣਾ ਕਾਮਰੇਡ ਦੀਦਾਰ ਸਿੰਘ ਸੀ ਸਰਪੰਚ ਜੀ, ਉਦੋਂ ਹੱਲ ਹੋ ਗਿਆ ਸੀ ਜੀ।
ਹਾਂ। ਜੀ।
ਉਦੋਂ ਵੀ ਅਸੀਂ ਇਕੱਠੇ ਹੋ ਕੇ ਗਏ ਸੀ ਜੀ ਡੀਸੀ ਸਾਹਿਬ ਕੋਲ।
ਹੂੰ ਹੂੰ
ਪਰ ਹੁਣ ਉਹਦਾ ਕਹਿਣਾ ਨਾ ਕੋਈ ਕ- ਉਹਦਾ ਕਹਿਣਾ ਕੋਈ ਚੱਕਰੀ ਗੱਲਬਾਤ ਕੋਈ ਕਰ ਰਿਹਾ, ਸਰਪੰਚ ਪੰਚ ਵੀ ਕੋਈ ਸਾਗੇ ਸਭ ਜਮਣੇ ਦਾ
ਕਰਕੇ ਦਿਖਾ ਦਿਓ ਸਾਰਾ।
ਹੂੰ
ਕਹਣਾ। ਹੁਣ ਉਹਦਾ ਕਹਿਣਾ ਤਾਂ ਅੱਜ ਇਕੱਠੇ ਹੋਏ ਆ ਜੀ, ਹੁਣ ਪਾਣੀ ਬਹੁਤ ਜ਼ਿਆਦਾ ਹੋ ਗਿਆ ਜੀ।
ਨਹੀਂ, ਕੋਈ ਐਮਐਲਏ ਤੱਕ ਅਪਰੋਚ ਨਹੀਂ ਕੀਤੀ ਗਈ ਕਿਸੇ ਵੱਲੋਂ? ਐਮਐਲਏ ਸਾਹਿਬ ਨੂੰ ਦੱਸਿਆ ਕਿ?
ਐਮਐਲਏ ਦਾ ਐਮਐਲਏ ਦਾ ਐਮਐਲਏ ਦਾ ਨਾਂ ਨਾਲ ਦੇ ਹੀ ਹੈ ਜੀ।
ਹੁਣ ਕੋਈ ਹਾਲ ਤੱਕ ਪ੍ਰੋਬਲਮ ਨਹੀਂ ਹੋਈ।
ਹੂੰ
ਐਮਐਲਏ ਵੀ ਇਹੀ ਜੀ ਹੈ ਜੀ, ਕੋਈ ਐਡੀ ਗੱਲ ਹੋਈ ਨਹੀਂ ਜੀ।
ਪੁਲੀਆਂ ਟੁੱਟੀਆਂ ਪਈਆਂ, ਐਮਐਲਏ ਤਾਂ ਪਤਾ ਨਹੀਂ ਪਚੱਤਰ ਦੇ ਬਾਅਦ ਆਏ ਨਹੀਂ ਜੀ।
ਅੱਛਾ ਜੀ, ਤੇ ਹੁਣ ਮੰਗ ਕੀ ਹੈ ਤੁਹਾਡੀ?
ਹਾਂਜੀ, ਤੇ ਹੁਣ ਮੰਗੇ ਜੀ ਪਾਣੀ ਬੰਦ ਹੋ ਜਾਵੇ ਜੀ।
ਪਾਣੀ ਬੰਦ ਦੀ ਮੰਗ ਹੈ। ਹੂੰ
ਸਾਡੇ ਪਿੰਡ ਕੈਂਸਰ ਦੇ ਬਹੁਤ ਰੋਗ ਹੋਏ ਜੀ।
ਬਹੁਤ ਜ਼ਿਆਦਾ ਮਰੀਜ਼ ਆ ਸਾਡੇ ਪਿੰਡ,
ਹੁਣ ਵੀ ਹੁਣ ਵੀ ਤਿੰਨ ਚਾਰ ਬੰਦੇ ਕੈਂਸਰ ਵਾਲੇ ਹੈਗੇ ਜੀ। ਇੱਕ ਪਰਮਜੀਤ ਆ, ਮਾਸਟਰ ਦੇ ਘਰ ਵਾਲੀ ਆ, ਹੋਰ ਜੀ ਕਈ ਹੈਗੇ ਹੋਰ, ਕਈ ਕੇਸ, ਕਈ ਮਰਲੇ, ਚਾਰ ਪੰਜ ਬੰਦੇ ਦਾ ਮਰਲੇ ਜੀ।
ਕਈ ਮਰ ਚੁੱਕੇ ਆ ਜੀ ਕੈਂਸਰ ਦੇ। ਹਾਂ, ਕਈ ਹੈ ਜੀ, ਕਈ ਮਰ ਲਏ ਆ ਜੀ। ਸਾਡਾ ਇਹ ਨਦੀ ਦਾ ਨਾ ਪੱਤਣ ਨਾਲ ਸਾਡਾ ਬਹੁਤ ਸੰਬੰਧ ਹੈ ਜੀ। ਜਦੋਂ ਬਰਸਾਤਾਂ ਦੇ ਦਿਨਾਂ ਵਿੱਚ ਜੇ ਪਾਣੀ ਆਉਂਦਾ ਤਾਂ ਸਾਡੇ ਆਟੋਮੈਟਿਕ ਜਿਹੜੇ ਬੋਰ ਆ, ਮੋਟਰਾਂ, ਸਾਡੇ ਪਾਣੀ ਵੱਜ ਜਾਂਦੇ।
ਅੱਛਾ ਜੀ।
ਇੰਨਾ ਸਾਨੂੰ ਨਹਿਰ ਦਾ ਨਹੀਂ ਹੈਗਾ ਜਿੰਨੇ ਸਾਨੂੰ ਨਦੀ ਦੇ ਸਾਡੇ ਪਾਣੀ ਦੇ ਨਾਲ ਪੱਤਣ ਦਾ ਉਹ ਸਾਡਾ ਲਿੰਕ ਹੈ ਜੀ।
ਹੂੰ, ਤੁਸੀਂ ਤੁਹਾਡਾ ਪਿੰਡ ਬਿਲਕੁਲ ਨਜ਼ਦੀਕ ਹੈ ਇੱਥੇ।
ਹਾਂਜੀ, ਸਾਡਾ ਲਿੰਕ ਹੈ। ਇਸੀ ਕਰਕੇ ਸਾਡੇ ਪੱਤਣ ਦੇ ਸਵਾ ਨਾਲ ਸੰਬੰਧ ਹੋਣ ਕਰਕੇ ਜਿਹੜਾ ਸਾਡਾ ਪਾਣੀ ਹੈ ਜੀ ਘਰਾਂ ਦਾ ਪੀਣ ਵਾਲਾ ਟੈਂਕ, ਉਹ ਵੀ ਦੂਸ਼ਿਤ ਹੋਇਆ ਪਿਆ ਜੀ।
ਕੁਝ ਲੋਕ ਕਹਿੰਦੇ ਆ ਕਿ ਇਹ ਸੀਵਰੇਜ ਦਾ ਪਾਣੀ ਹੈ, ਸੀਵਰੇਜ ਦਾ ਪਾਣੀ ਹੈ ਜੀ ਇਹ?
ਨਹੀਂ, ਸੀਵਰੇਜ ਦਾ ਪਾਣੀ ਨਹੀਂ ਹੈਗਾ ਜੀ, ਇਹ ਤਾਂ ਫੈਕਟਰੀਆਂ ਦਾ ਪਾਣੀ ਹੈ। ਕਈ ਫੈਕਟਰੀਆਂ ਕੁਰਾਲੀ ਦੇ ਲਾਗੇ ਛਾਗੇ ਲੱਗੀਆਂ ਹੋਈਆਂ ਤੇ ਉਹਨਾਂ ਵਿੱਚ ਸ਼ਾਇਦ ਇੱਕ ਸਰਫ ਫੈਕਟਰੀ ਵੀ ਹੈਗੀ ਆ ਤੇ ਹੋਰ ਵੀ ਕਾਫੀ ਕੈਮੀਕਲ ਫੈਕਟਰੀਆਂ ਜੀ, ਉਹਨਾਂ ਦਾ ਪਾਣੀ ਆ ਰਿਹਾ ਜੀ।
ਹਾਂ, ਇਹ ਜਿਹੜੀ ਇਹ ਡਰੇਨ ਬਣਾਈ ਗਈ ਸੀ, ਇਹ ਇਹ ਗੰਦੇ ਪਾਣੀ ਲਈ ਬਣਾਈ ਗਈ ਸੀ ਜਾਂ ਫਿਰ ਓਵਰ ਪਾਣੀ ਲਈ ਬਣਾਈ ਗਈ ਸੀ?
ਨਹੀਂ ਨਹੀਂ ਨਹੀਂ, ਇਹ ਗੰਦੇ ਗੁੰਦੇ ਪਾਣੀ ਵਾਲੀ ਕੋਈ ਨਹੀਂ, ਇਹ ਤਾਂ ਆਮ ਨਦੀ ਹੈ, ਨਦੀ ਹੈ ਬਰਸਾਤਾਂ ਦੇ
ਕੁਦਰਤੀ ਆ, ਕੁਦਰਤੀ ਆ।
ਬਰਸਾਤੀ।
ਪਾਣੀ ਵਾਸਤੇ ਆ।
ਹੂੰ
ਤੇ ਇਹ ਬਹੁਤ ਜ਼ਿਆਦਾ ਸਾਨੂੰ ਇਹਦੀ ਪ੍ਰੋਬਲਮ ਆ ਜੀ, ਖਾਸ ਕਰਕੇ ਸਾਨੂੰ ਤਾਂ ਖੇੜੀ ਵਾਲਿਆਂ ਦਾ ਬਹੁਤ ਜ਼ਿਆਦਾ ਪ੍ਰੋਬਲਮ ਆ
ਕਈ ਕਿੰਨੇ ਕੁ ਪਿੰਡ ਜੁੜਦੇ ਇਸ ਨ- ਨਦੀ ਦੇ ਨਾਲ ਨਾਲ ਜੀ?
ਨਦੀ ਨਾਲ ਜੀ। ਕਾਫੀ ਆ ਜੀ, ਇੱਧਰ ਕਮਾਲਪੁਰਾ ਖੇੜੀ ਹੈ ਜੀ, ਨਾਲੇ ਦਵੱਲੇ ਪਿੰਡ ਲੱਗੇ ਵੇ ਜੀ।
ਦਸ ਪਿੰਡ ਜੁੜਦੇ ਜੀ ਸਾਰੇ।
ਅੱਛਾ, ਸਤਲੁਜ ਦਰਿਆ ਤੱਕ।
ਇੱਧਰ ਦੁੱਗਰੀ, ਗੁੱਡਰੀ, ਭੱਕੂ ਮਾਜਰਾ, ਫਿਰ ਬੜੀਆਂ ਝੱਲੀਆਂ ਜੀ,
ਹਾਂਜੀ ਹਾਂਜੀ।
ਹੂੰ
ਵੀਹ ਪੱਚੀ ਪਿੰਡ ਹੋਣੇ ਆ ਜੀ ਕ- ਕਮ ਸੇ
ਦਵੱਲੇ ਪਿੰਡ ਨੇ ਜੀ।
ਇਹ ਨਦੀ
ਕਮ।
ਧੁਰ ਤੋਂ ਲੈ ਕੇ ਧੁਰ ਤੱਕ ਦਵੱਲੇ ਪਿੰਡ ਆ ਜੀ।
ਪਿੰਡਾਂ ਦੇ ਵਿਚਕਾਰ ਨਿਕਲਦੀ ਹੈ।
ਹੂੰ ਠੀਕ ਠੀਕ ਹੈ ਬਾਈ।
ਤੇ ਅਸੀਂ ਇਹ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਦਾ ਕੋਈ ਨਾ ਕੋਈ ਜ਼ਰੂਰ ਪ੍ਰਬੰਧ ਕੀਤਾ ਜਾਵੇ।
ਠੀਕ ਠੀਕ, ਬਹੁਤ ਧੰਨਵਾਦ ਭਾਈ। ਤੁਸੀਂ ਕਿਵੇਂ ਦੇਖਦੇ ਹੋ, ਇੱਥੇ ਵੱਡੇ ਪੱਧਰ ਤੇ ਆਏ ਦਿਨ ਹੈ ਜੋ ਜੰਗਲੀ ਜੀਵਾਂ ਨੂੰ ਵੀ ਨੁਕਸਾਨ ਹੁੰਦਾ ਗੰਦਾ ਪਾਣੀ ਪੀਣ ਕਾਰਨ ਹੈ, ਜੋ ਸਾਨੂੰ ਪਤਾ ਲੱਗਿਆ ਕਿ ਇੱਥੇ ਮੱਛੀਆਂ ਵੀ ਹੈ ਜੋ ਮਰ ਚੁੱਕੀਆਂ, ਕਿਵੇਂ ਦੇਖਦੇ ਹੋ?
ਆਹ, ਹਾਂਜੀ, ਇੱਥੇ ਜਿਹੜੀਆਂ ਮੱਛੀਆਂ ਸੀਗੀਆਂ ਉਹ ਨਾ ਇੱਥੇ ਪ੍ਰਵਾਸੀ ਮਜ਼ਦੂਰ ਨੇ ਜਿਹੜੇ, ਜਿਵੇਂ ਸਾਡੇ ਇੱਥੇ ਫਾਰਮ ਹੈ, ਉਹ ਆ ਕੇ ਪ- ਫੜਦੇ ਨੇ, ਉਹਨਾਂ ਨੂੰ ਮਰੀਆਂ ਹੋਈਆਂ ਮਿਲਦੀਆਂ ਨੇ।
ਹੂੰ
ਤੇ ਸਾਡੇ ਇੱਧਰ ਗੁੱਜਰ ਭਾਈਚਾਰਾ ਬੈਠਾ ਹੈ ਨਦੀ ਤੋਂ ਪਾਰ ਖੇੜੀ ਵਾਲੀ ਸਾਈਡ, ਉਹ ਜਦੋਂ ਚਾਰਦੇ ਨੇ ਉਹਨਾਂ ਦੀ ਮੱਝਾਂ ਦੇ ਖੁਰ ਵਗੈਰਾ ਉਹ ਗਲ ਜਾਂਦੇ ਨੇ ਇਹ ਪ- ਪਾਣੀ 'ਚ ਫਿਰਨ ਕਾਰਨ।
ਹੂੰ ਇਸ ਪਾਣੀ 'ਚ ਫਿਰਨ ਕਾਰਨ।
ਤੇ ਉਸ ਤੋਂ ਬਾਅਦ ਵਿੱਚ ਜਦੋਂ ਅਸੀਂ ਰਾਤ ਨੂੰ ਸੈਰ ਕਰਨ ਆਉਂਦੇ ਹਾਂ ਇੱਧਰ ਨੂੰ, ਚਲੋ ਸਾਡਾ ਏਰੀਆ ਬਹੁਤ ਸੁੰਦਰ ਏਰੀਆ, ਜੰਗਲ ਹੈ, ਪ੍ਰਦੂਸ਼ਣ ਰਹਿਤ ਹੈ ਇਹ, ਬਟ ਜਿਹੜਾ ਇਹ ਚੀਜ਼ ਹੈ ਇੱਥੇ ਤੋਂ ਜਦੋਂ ਸਮੈਲ ਆਉਂਦੀ ਹੈ, ਬਦਬੂ ਆਉਂਦੀ ਹੈ ਰਾਤ ਨੂੰ, ਇੰਨੀ ਗੰਦੀ ਆਉਂਦੀ ਹੈ, ਤੁਸੀਂ ਖੜ ਨਹੀਂ ਸਕਦੇ।
ਹੂੰ ਹੂੰ
ਕਿਉਂਕਿ ਚਲੋ ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਆਉਂਦੀਆਂ ਨੇ ਸ਼ਾਮੀ ਸਵੇਰੇ, ਤਾਂ ਉਹ ਉਹ ਸਾਡੇ ਗੇਟ ਤੇ ਹੀ ਮੁੜ ਜਾਂਦੇ ਨੇ ਉੱਧਰ ਨੂੰ। ਤਾਂ ਕਰਕੇ ਫਿਰ ਇਹ ਨਦੀ ਇੰਨੀ ਖਤਰਨਾਕ ਹੋ ਚੁੱਕੀ ਹੈ, ਇਸ ਵਾਸਤੇ ਸਮੈਲ ਨਾਲੇ ਬੰਦਾ ਇੱਥੇ ਖੜ ਨਹੀਂ ਸਕਦਾ।
ਕੀ ਕਿਆ ਨਾਂ ਦਿੱਤਾ ਗਿਆ ਇਸ ਨਦੀ ਨੂੰ, ਕਿਹੜਾ ਕੀ ਕੀ ਕਹਿੰਦੇ ਨੇ?
ਇਹਨੂੰ ਸਿਸਮਾ ਨਦੀ ਬੋਲਦੇ ਆ ਜੀ।
ਸਿਸਵਾਂ।
ਹਾਂ, ਅਸੀਂ ਛੋਟੇ ਹੁੰਦੇ ਦੇਖਦੇ ਹਾਂ, ਜਿਵੇਂ ਬਾਪੂ ਜੀ ਨੇ ਗੱਲ ਕੀਤੀ ਮਾਸਟਰ ਦੀਦਾਰ ਜੀ, ਉਸ ਸਮੇਂ ਮੈਂ ਸੱਤਵੀਂ ਜਾਂ ਅੱਠਵੀਂ ਕਲਾਸ 'ਚ ਸੀ ਜਦੋਂ ਪਾਣੀ ਬੰਦ ਹੋਇਆ ਸੀ।
ਹੂੰ
ਉਸ ਸਮੇਂ ਫੈਕਟਰੀਆਂ ਵੀ ਤਿੰਨ ਚਾਰ ਸੀ, ਜਿਹੜੀ ਇੱਕ ਮਿੱਲ ਹੁੰਦੀ ਸੀ ਸ਼ਾਇਦ ਹਰਿਆਣੇ 'ਚ, ਉਹਦਾ ਪਾਣੀ ਆਉਂਦਾ ਸੀ। ਤੇ ਉਸ ਤੋਂ ਬਾਅਦ ਵਿੱਚ ਹੁਣ ਜਿਹੜੀਆਂ ਫੈਕਟਰੀਆਂ, ਅਨੇਕਾਂ ਹੀ ਫੈਕਟਰੀਆਂ ਲੱਗ ਚੁੱਕੀਆਂ ਕੁਰਾਲੀ ਲਾਗੇ, ਕੋਈ ਚਮੜੇ ਦੀ ਫੈਕਟਰੀ ਹੈ, ਕੋਈ ਮੀਟ ਫੈਕਟਰੀ ਹੈ, ਕੋਈ ਸਰਫ ਵਾਲੀ ਫੈਕਟਰੀ ਹੈ, ਕੁਛ ਵੀ ਹੈ, ਬਹੁਤ ਫੈਕਟਰੀਆਂ ਨੇ। ਤੇ ਉਹ ਸਾਰਾ ਪਾਣੀ ਕੈਮੀਕਲ ਵਾਲਾ ਪਾਣੀ ਉਹ ਇਸ ਨਦੀ 'ਚ ਦਿਖਦਾ।
ਇਸ ਨਦੀ ਦੇ ਵਿੱਚ ਗਿਰ।
ਹਾਂ, ਕੋਈ ਉਹ ਰੀਫਰੈਸ਼ ਕਰਕੇ ਪਾਣੀ ਨਹੀਂ ਗੇਰਦੇ, ਉਹ ਡਾਇਰੈਕਟ ਪਾਣੀ ਨਦੀ 'ਚ ਗੇਰਦਾ। ਤੇ ਇਹ ਪੰਦਰਾਂ ਦਿਨ ਬਾਅਦ ਹੀ, ਇੱਕ ਹੋਰ ਦੱਸਣਾ ਚਾਹੁੰਦਾ ਮੈਂ, ਜਿਹੜਾ ਨਾ ਇਹ ਪਾਣੀ ਹੈ ਇਹ ਪੰਦਰਾਂ ਦਿਨ ਹੁਣ ਹੁਣ ਛੱਡਿਆ, ਇਹ ਹਫ਼ਤਾ ਛੱਡਣਾ ਉਹਨੇ ਲਗਾਤਾਰ, ਹਫ਼ਤੇ ਤੋਂ ਮਗਰ ਹੀ ਪੰਦਰਾਂ ਦਿਨ ਬਾਅਦ ਬੰਦ ਕਰਕੇ ਫਿਰ ਪਾਣੀ ਦੁਬਾਰਾ ਛੱਡਣਾ, ਦੁਬਾਰਾ ਦੁਬਾਰਾ ਛੱਡੀ ਜਾਣਾ।
ਅੱਛਾ, ਦੁਬਾਰਾ ਦੁਬਾਰਾ ਯਾਨੀ ਸਟੋਰ ਕਰਕੇ ਰੱਖ ਲੈਂਦੇ, ਉਸ ਤੋਂ ਬਾਅਦ ਛੱਡਦੇ ਆ।
ਜੀ ਜੀ ਜੀ, ਵੀ ਕੋਈ ਐਕਸ਼ਨ ਨਾ ਆਵੇ ਉਹਨਾਂ ਤੇ ਜਾਂ ਕੁਝ ਨਾ ਹੋਵੇ।
ਠੀਕ, ਬਹੁਤ ਧੰਨਵਾਦ ਜੀ। ਤਾਂ ਸਾਡੇ
ਬੇਨਤੀ ਹੈ ਜੀ ਪ੍ਰਸ਼ਾਸਨ ਨੂੰ ਵੀ ਇਹਤੇ ਕਾਰਵਾਈ ਕੀਤੀ ਜਾਵੇ ਜ਼ਰੂਰ।
ਬਹੁਤ ਧੰਨਵਾਦ ਜੀ। ਤਾਂ ਇੱਕ ਵਾਰ ਤਸਵੀਰਾਂ ਮੈਂ ਤੁਹਾਨੂੰ ਫਿਰ ਤੋਂ ਦਿਖਾਉਣਾ ਜਿੱਥੇ।